ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਿਆਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ ਚਲੀ ਠਾਮ ਠਾਮੰ। ਡਕਾਰੰ ਡਕਾਰੰ ਭਰੇ ਨੇਹ ਗੇਹੰ ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ। ਚਲੇ ਨਾਰਦਉ ਹਾਥ ਬੀਨਾ ਸੁਹਾਏ। ਬਣੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ, ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ, ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਏ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ।
ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ, ਚਲੀ ਠਾਮ ਠਾਮੰ। ਡਕਾਰੰ ਡਕਾਰੰ। ਭਰੇ ਨੇਹ ਗੇਹੰ, ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ। ਚਲੇ ਨਾਰਦਉ ਹਾਥ ਬੀਨਾ ਸੁਹਾਏ। ਬਣੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ। ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ। ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ। ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ। ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਏ ਵਿਦਿਆਰਥੀ ਵਿਦਿਆ ਹੇਤੰ। ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ। ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ। ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ, ਚਲੀ ਠਾਮ ਠਾਮੰ। ਡਕਾਰੰ ਡਕਾਰੰ। ਭਰੇ ਨੇਹ ਗੇਹੰ, ਗਏ ਕੰਕ ਬੰਕੰ।
ਰੁਲੇ ਸੂਰਬੀਰੰ ਅਹਾੜੰ ਨਿਸੰਕੰ, ਚਲੇ ਨਾਰਦਉ ਹਾਥ ਬੀਨਾ ਸੁਹਾਇ। ਬਨੇ ਬਾਰਦੀ ਡੰਕ ਡਉਰੂ ਬਜਾਇ, ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ, ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ, ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ, ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਇ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ, ਚਲੀ ਠਾਮ ਠਾਮੰ। ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ, ਚਲੇ ਨਾਰਦਉ ਹਾਥ ਬੀਨਾ ਸੁਹਾਇ। ਬਨੇ ਬਾਰਦੀ ਡੰਕ ਡਉਰੂ ਬਜਾਇ, ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ, ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸੱਤਰ ਜੀਤੇ।
ਪੜੇ ਮੂੜ ਜਾ ਕੋ ਧੜੰ ਧਾਮ ਬਾਢੇ, ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ, ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਇ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤ ਸੁਭਮਸਤ ਅਪਜੂ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤ ਸੁਭਮਸਤ ਅਪਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ। ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ, ਚਲੀ ਠਾਮ ਠਾਮੰ। ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ। ਚਲੇ ਨਾਰਦਉ ਹਾਥ ਬੀਨਾ ਸੁਹਾਇ। ਬਣੇ ਬਾਰਦੀ ਡੰਕ ਡਉਰੂ ਬਜਾਇ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ। ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ। ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ, ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ, ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ।
ਪੜੈ ਜਾਇ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤ ਸੁਭਮਸਤ ਅਫਜੂ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤ ਸੁਭਮਸਤ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ, ਚਲੀ ਠਾਮ ਠਾਮੰ। ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ। ਚਲੇ ਨਾਰਦਉ ਹਾਥ ਬੀਨਾ ਸੁਹਾਇ। ਬਣੇ ਬਾਰਦੀ ਡੰਕ ਡਉਰੂ ਬਜਾਇ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ। ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ। ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ। ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ। ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਇ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ।
ਇਤਿ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤ੍ਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਇਤਿ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤ੍ਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ, ਚਲੀ ਠਾਮ ਠਾਮੰ। ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ। ਚਲੇ ਨਾਰਦਉ ਹਾਥ ਬੀਨਾ ਸੁਹਾਏ। ਬਣੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ। ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ। ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ। ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ। ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਇ ਵਿਦਿਆਰਥੀ ਵਿਦਿਆ ਹੇਤੰ। ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ। ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ। ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤਿ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤ੍ਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ।
ਇਤਿ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਆਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ ਚਲੀ ਠਾਮ ਠਾਮੰ। ਡਕਾਰੰ ਡਕਾਰੰ ਭਰੇ ਨੇਹ ਗੇਹੰ ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ ਚਲੇ ਨਾਰਦਉ ਹਾਥ ਬੀਨਾ ਸੁਹਾਏ। ਬਣੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ, ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ, ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਇ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤਿ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਆਫਜੂ। ਇਤਿ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਆਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਿਆਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ ਚਲੀ ਠਾਮ ਠਾਮੰ। ਡਕਾਰੰ ਡਕਾਰੰ ਭਰੇ ਨੇਹ ਗੇਹੰ ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ। ਚਲੇ ਨਾਰਦਉ ਹਾਥ ਬੀਨਾ ਸੁਹਾਏ। ਬਣੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ। ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ। ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ। ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਏ ਵਿਦਿਆਰਥੀ ਵਿਦਿਆ ਹੇਤੰ। ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ। ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ। ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਪਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ।
ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ ਚਲੀ ਠਾਮ ਠਾਮੰ। ਡਕਾਰੰ ਡਕਾਰੰ ਭਰੇ ਨੇਹ ਗੇਹੰ ਗਏ ਕੰਕ ਬੰਕੰ। ਰੁਲੇ ਸੂਰਬੀਰੰ ਅਹਾੜੰ ਨਿਸੰਕੰ। ਚਲੇ ਨਾਰਦਉ ਹਾਥ ਬੀਨਾ ਸੁਹਾਏ। ਬਣੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ। ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ। ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ। ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਏ ਵਿਦਿਆਰਥੀ ਵਿਦਿਆ ਹੇਤੰ। ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ। ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ। ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤ ਸੁਭਮਸਤ ਅਪਜੂ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤ ਸੁਭਮਸਤ ਅਪਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਡੀ ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਚੰਡੀ ਚਰਿਤ੍ਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ ਚਲੀ ਠਾਮ ਠਾਮੰ। ਡਕਾਰੰ ਡਕਾਰੰ ਭਰੇ ਨੇਹ ਗੇਹੰ ਗਏ ਕੰਕ ਬੰਕੰ।
ਰੁਲੇ ਸੂਰਬੀਰੰ ਅਹਾੜੰ ਨਿਸੰਕੰ, ਚਲੇ ਨਾਰਦਉ ਹਾਥ ਬੀਨਾ ਸੁਹਾਏ। ਬਣੇ ਬਾਰਦੀ ਡੰਕ ਡਉਰੂ ਬਜਾਏ, ਗਿਰੇ ਬਾਜ ਗਾਜੀ ਗਜੀ ਵੀਰ ਖੇਤੰ। ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਧੰ ਕਮਧੰ, ਬਦੇ ਬਦ ਗੋਪਾ ਗੁਲੇ ਤ੍ਰਾਣ ਬਦੰ। ਭਏ ਸਾਧ ਸਮੂਹ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾ ਕੋ ਧੜੰ ਧਾਮ ਬਾਢੇ, ਸੁਣੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕੋ, ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਏ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸਾਸਤਰਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਫਜੂ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਇ। ਸੰਪੂਰਨਮਸਤੁ ਸੁਭਮਸਤੁ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।